Uh-huh. Don't you think that I can see you anxiously? Try not to catch a glimpse of me. Don't you worry, it's okay to take a peek. See the magic words now, pretty please. Yeah, you try to hide it, and you've gotten curious. So let your feelings out, stop playing dumb. 'Cause you know I am the fire. I got a feeling, oh, don't you wanna come a little closer?
Hello ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi cooking guide ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਮੂੰਗੀ ਮਸਰੀ ਦੀ ਦਾਲ, ਤੜਕੇ ਵਾਲੀ ਮੂੰਗੀ ਮਸਰੀ ਦੀ ਦਾਲ। ਜੇ ਤੁਸੀਂ ਮੇਰੇ ਇਸ ਤਰੀਕੇ ਨਾਲ ਬਣਾਓਗੇ, ਬਿਲਕੁਲ ਸਿੰਪਲ ਤਰੀਕੇ ਨਾਲ, ਤਾਂ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇੱਥੇ ਮੈਂ ਅੱਧੀ ਕੌਲੀ ਮੂੰਗੀ ਦੀ ਲਈ ਹੈ ਤੇ ਅੱਧੀ ਕੌਲੀ ਮਸਰੀ ਦੀ ਲਈ ਹੈ। ਤੁਸੀਂ ਇਕੱਠੀ ਵੀ ਇੱਕ ਕੌਲੀ ਲੈ ਸਕਦੇ ਹੋ, ਦੋਨੇ ਚੀਜ਼ਾਂ ਨੂੰ ਮਿਕਸ ਕਰਕੇ। ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਦੋ ਤਿੰਨ ਪਾਣੀਆਂ 'ਚ ਚੰਗੀ ਤਰ੍ਹਾਂ ਧੋ ਲਾਂਗੇ, ਜਦੋਂ ਤੱਕ ਕਿ ਇਹਦਾ ਵਾਈਟ ਜਾਂ ਪਾਣੀ ਜਿਹੜਾ ਨਿਕਲਣੋਂ ਬੰਦ ਨਹੀਂ ਹੋ ਜਾਂਦਾ, ਉਦੋਂ ਤੱਕ ਆਪਾਂ ਚੰਗੀ ਤਰ੍ਹਾਂ ਧੋਣਾ ਇਸ ਨੂੰ। ਇਹ ਦਾਲ ਹਲਕੀ ਫੁਲਕੀ ਬਣਦੀ ਹੈ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਕਦੇ-ਕਦੇ ਬਣਾਉਂਗੇ। ਆਪਾਂ ਤੜਕਾ ਲਗਾ ਕੇ ਇਸ ਦਾਲ ਨੂੰ ਬਣਾਵਾਂਗੇ। ਤੁਸੀਂ ਚੌਲਾਂ ਨਾਲ ਖਾਓ, ਰੋਟੀ ਨਾਲ ਖਾਓ, ਪਰਾਂਠੇ ਨਾਲ ਖਾਓ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਇਹ ਦਾਲ। ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ ਮੇਰੇ ਤਰੀਕੇ ਨਾਲ। ਇਹਨੂੰ ਆਪਾਂ ਕੁੱਕਰ 'ਚ ਬਣਾਵਾਂਗੇ। ਦਾਲ ਨੂੰ ਦੇਖੋ ਮੈਂ ਚੰਗੀ ਤਰ੍ਹਾਂ ਧੋ ਲਿਆ, ਧੋ ਕੇ ਕੁੱਕਰ ਦੇ ਵਿੱਚ ਪਾਤੀ। ਤੇ ਜਿਹੜੀ ਕੌਲੀ ਆਪਾਂ ਦਾਲ ਦੀ ਲਈ ਸੀ, ਉਹੀ ਤਿੰਨ ਕੌਲੀਆਂ ਮੈਂ ਇਹਦੇ ਵਿੱਚ ਪਾਣੀ ਦੀਆਂ ਪਾਈਆਂ ਨੇ, ਕਿਉਂਕਿ ਇਹ ਦਾਲ ਬਹੁਤ ਜਲਦੀ ਬਣ ਜਾਂਦੀ ਹੈ, ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨੂੰ ਬਣਨ ਤੇ। ਡੇਢ ਕੁ ਚਮਚ ਮੈਂ ਇਹਦੇ ਵਿੱਚ ਨਮਕ ਦਾ ਪਾਇਆ, ਅੱਧਾ ਚਮਚ ਪਾਇਆ ਲਾਲ ਮਿਰਚ ਪਾਊਡਰ ਦਾ, ਅੱਧਾ ਚਮਚੀ ਪਾਇਆ ਹਲਦੀ ਦਾ, ਇੱਕ ਚਮਚ ਪਾਇਆ ਘਿਓ ਦਾ। ਘਿਓ ਪਾਉਣ ਨਾਲ ਦਾਲ 'ਚ ਟੇਸਟ ਵੀ ਵਧੀਆ ਆਉਂਦਾ। ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ, ਡਾਲਡਾ ਵੀ ਪਾ ਸਕਦੇ ਹੋ। ਇੱਕ ਇਹਦੇ ਨਾਲ ਘਿਓ ਪਾਉਣ ਨਾਲ ਇਹਦਾ ਇਹ ਫਾਇਦਾ ਹੁੰਦਾ ਕਿ ਦਾਲ ਹੈ ਜਿਹੜੀ ਉਬਲ ਕੇ ਬਾਹਰ ਨਹੀਂ ਆਉਂਦੀ, ਤੁਹਾਡਾ ਕੁੱਕਰ ਹੈ ਜਿਹੜਾ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਇਸ ਕਰਕੇ ਤੁਸੀਂ ਪਾਣੀ ਤਿੰਨ ਕੌਲੀਆਂ ਪਾਉਣੀਆਂ ਨੇ ਤੇ ਇੱਕ ਚਮਚ ਨਾਲ ਘਿਓ ਜਾਂ ਆਇਲ ਜ਼ਰੂਰ ਪਾਉਣਾ, ਤਾਂ ਕਿ ਦਾਲ ਆਪਣੀ ਉਬਲ ਕੇ ਬਾਹਰ ਨਾ ਆਵੇ। ਹੁਣ ਆਪਾਂ ਇਹਨੂੰ ਗੈਸ ਚਲਾ ਕੇ ਗੈਸ ਤੇ ਰੱਖਾਂਗੇ ਤੇ ਇਹਦੀਆਂ ਦੋ ਸੀਟੀਆਂ ਆਉਣ ਤੱਕ ਵੇਟ ਕਰਾਂਗੇ। ਦੇਖੋ ਦਾਲ ਦੀਆਂ ਦੋ ਸੀਟੀਆਂ ਜਿਹੜੀਆਂ ਵੱਜ ਚੁੱਕੀਆਂ ਨੇ। ਉਸ ਤੋਂ ਬਾਅਦ ਮੈਂ ਗੈਸ ਬੰਦ ਕਰਤਾ ਸੀ, ਸਟੀਮ ਇਹਦੀ ਨਿਕਲ ਗਈ। ਦਾਲ ਨੂੰ ਆਪਾਂ ਚੈੱਕ ਕਰਦੇ ਹਾਂ। ਦੇਖੋ ਦਾਲ ਵਧੀਆ ਆਪਣੀ ਬਣ ਚੁੱਕੀ ਹੈ। ਸਿਰਫ ਦੋ ਸੀਟੀਆਂ ਵਜਵਾਈਆਂ ਨੇ, ਕਿਉਂਕਿ ਇਹ ਬਹੁਤ ਜਲਦੀ ਬਣ ਜਾਂਦੀ ਹੈ। ਜੇ ਥੋੜ੍ਹਾ ਜੇ ਤੁਸੀਂ ਜ਼ਿਆਦਾ ਸੀਟੀਆਂ ਜਾਂ ਦਾਲ ਹੈ ਫਿਰ ਇਹ ਜ਼ਿਆਦਾ ਘੁਲ ਜਾਂਦੀ ਹੈ, ਇਸ ਕਰਕੇ ਤੁਸੀਂ ਦੋ ਸੀਟੀਆਂ ਵਜਾਉਣੀਆਂ ਨੇ। ਹੁਣ ਆਪਾਂ ਦਾਲ ਨੂੰ ਤੜਕਾ ਲਗਾਉਂਦੇ ਹਾਂ।
ਦਾਲ ਨੂੰ ਤੜਕਾ ਤੁਸੀਂ ਘਿਓ 'ਚ ਵੀ ਲਗਾ ਸਕਦੇ ਹੋ, ਤੇਲ 'ਚ ਵੀ ਲਗਾ ਸਕਦੇ ਹੋ। ਮੈਂ ਇੱਕ ਕੜਛੀ ਘਿਓ ਦੀ ਲਈ ਹੈ, ਕਿਉਂਕਿ ਘਿਓ 'ਚ ਜਿਹੜਾ ਦਾਲ ਦਾ ਟੇਸਟ ਹੈ ਹੋਰ ਵੱਧ ਜਾਂਦਾ ਜਦੋਂ ਆਪਾਂ ਇਹਨੂੰ ਤੜਕਾ ਘਿਓ ਦਾ ਲਗਾਉਂਦੇ ਹਾਂ। ਘਿਓ ਨੂੰ ਗਰਮ ਹੋਣ ਦੇਵਾਂਗੇ। ਉਸ ਤੋਂ ਬਾਅਦ ਇੱਕ ਚਮਚੇ ਦੇ ਵਿੱਚ ਮੈਂ ਜੀਰੇ ਦਾ ਪਾਇਆ। ਜੀਰੇ ਦਾ ਟੇਸਟ ਦਾਲ 'ਚ ਬਹੁਤ ਵਧੀਆ ਆਉਂਦਾ, ਇਹ ਤੁਸੀਂ ਜ਼ਰੂਰ ਪਾਉਣਾ। ਜੀਰੇ ਨੂੰ ਬਰਾਊਨ ਹੋਣ ਤੋਂ ਬਾਅਦ ਦੋ ਮੀਡੀਅਮ ਸਾਈਜ਼ ਦੇ ਮੈਂ ਪਿਆਜ਼ ਕੱਟ ਲਏ ਸੀ। ਦੇਖੋ ਇਸ ਤਰ੍ਹਾਂ ਪਿਆਜ਼ਾਂ ਨੂੰ ਆਪਾਂ ਕੱਟ ਕੇ ਪਾਉਣਾ ਇਹਦੇ ਵਿੱਚ। ਪਿਆਜ਼ਾਂ ਨੂੰ ਥੋੜ੍ਹਾ ਜਿਹਾ ਬਰਾਊਨ ਹੋਣ ਤੱਕ ਭੁੰਨਾਂਗੇ। ਦੇਖੋ ਪਿਆਜ਼ ਨੇ ਜਿਹੜੇ ਥੋੜ੍ਹੇ ਥੋੜ੍ਹੇ ਆਪਣੇ ਬਰਾਊਨ ਹੋ ਰਹੇ ਨੇ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਲਸਣ, ਅਦਰਕ ਤੇ ਚਾਰ ਕੱਟੀਆਂ ਹਰੀਆਂ ਮਿਰਚਾਂ ਪਾਈਆਂ ਨੇ। ਇੱਕ ਗੱਠੀ ਮੈਂ ਲਸਣ ਦੀ ਲਈ ਸੀ, ਇੱਕ ਇੰਚ ਅਦਰਕ ਦਾ ਟੁਕੜਾ ਲਿਆ ਸੀ ਤੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਲਈਆਂ ਸੀ। ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਵੱਧ ਜਾਂ ਘੱਟ ਕਰ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਜਦੋਂ ਤੱਕ ਕਿ ਇਹ ਬਰਾਊਨ ਨਹੀਂ ਹੋ ਜਾਂਦੇ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਰੈਸਪੀ ਵਧੀਆ ਲੱਗਦੀ ਹੁੰਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ ਤੜਕਾ ਜਿਹੜਾ ਆਪਣਾ ਬਰਾਊਨ ਹੋ ਚੁੱਕਿਆ, ਲਸਣ, ਅਦਰਕ, ਪਿਆਜ਼ ਚੰਗੀ ਤਰ੍ਹਾਂ ਭੁੰਨ ਚੁੱਕੇ ਨੇ। ਇੱਥੇ ਤੁਸੀਂ ਇਹਦੇ ਵਿੱਚ ਇੱਕ ਜਾਂ ਦੋ ਟਮਾਟਰ ਵੀ ਐਡ ਕਰ ਸਕਦੇ ਹੋ। ਮੇਰੇ ਕੋਲ ਟਮਾਟਰ ਅੱਜ ਹੈ ਨਹੀਂ ਸੀ। ਇੱਥੇ ਇਹਦੇ ਵਿੱਚ ਮੈਂ ਅੱਧਾ ਚਮਚ ਪਾਇਆ ਗਰਮ ਮਸਾਲੇ ਦਾ, ਅੱਧਾ ਚਮਚ ਪਾਇਆ ਧਨੀਆ ਪਾਊਡਰ ਦਾ। ਉਸ ਤੋਂ ਬਾਅਦ ਜਿਹੜੀ ਆਪਣੀ ਦਾਲ ਸੀ ਉਹ ਇਹਦੇ ਵਿੱਚ ਐਡ ਕਰਤੀ, ਕਿਉਂਕਿ ਤੜਕਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਸੀ। ਦੇਖੋ ਕਿੰਨਾ ਵਧੀਆ ਕਲਰ ਆਇਆ ਦਾਲ ਦਾ, ਬਿਲਕੁਲ ਪਾਣੀ ਵੀ ਪਰਫੈਕਟ ਹੈਗਾ, ਨਾ ਵੱਧ ਨਾ ਘੱਟ ਹੈ। ਇਹ ਦਾਲ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ, ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਿਓ। ਉਸ ਤੋਂ ਬਾਅਦ ਮੈਂ ਕੱਟਿਆ ਹੋਇਆ ਧਨੀਆ ਪਾਇਆ, ਫਰੈਸ਼ ਕੱਟਿਆ ਹੋਇਆ ਹਰਾ ਧਨੀਆ ਪਾਇਆ ਇਹਦੇ ਵਿੱਚ। ਇਹ ਦਾਲ ਹਰ ਇੱਕ ਨੂੰ, ਬੱਚੇ ਨੂੰ, ਵੱਡੇ ਨੂੰ, ਬਜ਼ੁਰਗ ਨੂੰ, ਹਰ ਇੱਕ ਨੂੰ ਪਸੰਦ ਹੁੰਦੀ ਹੈ। ਇੱਕ ਵਾਰ ਤੁਸੀਂ ਜ਼ਰੂਰ ਟਰਾਈ ਕਰਿਓ ਇਸ ਤਰੀਕੇ ਨਾਲ, ਕਿਉਂਕਿ ਇਹ ਬਹੁਤ ਹਲਕੀ ਹੁੰਦੀ ਹੈ ਖਾਣ 'ਚ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।